ਪੁਲਿਸ ਕਮਿਸ਼ਨਰ ਸੁਪੇਸ਼ ਸ਼ਰਮਤੀ ਅਗਵਾਈ ਹੇਠ ਜ਼ਿਲ੍ਹਾ ਕਮਿਸ਼ਨਰੇਟ ਪੁਲਿਸ ਸਮਵਰ ਸਿਵਲ ਮੋਟਰਾਂ ਚੋਰੀ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰਕੇ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਦੀ ਹੈ ਕਿ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਕਮਿਸ਼ਨਰ ਦੱਸਿਆ ਕਿ ਦੇਸ਼ ਰਾਜ ਪੁੱਤਰ ਜਸਵੰਤ ਸਿੰਘ ਵਾਸੀ ਬੀਐਸ ਕੇ ਬੀ ਐਕਸ 196 ਲੰਮਾ ਪਿੰਡ ਜਲੰਧਰ ਨੇ ਸ਼ਿਕਾਇਤ ਕੀਤੀ ਸੀ ਕਿ ਉਸ ਦੇ 15 ਅਗਸਤ ਨੂੰ ਆਪਣੀ ਦੁਕਾਨ ਦਾ ਸ਼ਟਰ ਬੰਦ ਕਰ ਦਿੱਤਾ। ਉੱਥੇ ਹੀ ਸ਼ਿਕਾਇਤਕਰਤਾ ਨੇ ਦੱਸਿਆ ਕਿ ਅਗਲੇ ਦਿਨ ਦਿਹਾੜੇ ਜਦੋਂ ਆਪਣੀ ਦੁਕਾਨ ਤੇ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਦੁਕਾਨ ਤੇ ਚੋਰੀ ਹੋ ਗਈ ਹੈ। ਸਸ ਸਵਰਮ ਸੀਵਲ ਮੋਟਰਾਂ ਚੋਰੀ ਕਰ ਲਈਆਂ ਗਈਆਂ ਹਨ ਅਤੇ ਉਸ ਦੇ ਹਿਸਾਬ ਤੇ ਨਾਲ ਉਸ ਨੇ ਦੱਸਿਆ ਕਿ 15 ਤਰੀਕ ਨੋਸ ਨੇ ਆਪਣੀ ਦੁਕਾਨ ਬੰਦ ਕਰ ਦਿੱਤੀ ਸੀ ਜਿਸ ਦੇ ਚਾਲ ਦੇ ਸੁਵਪਨ ਸ਼ਰਮਨ ਨੇ ਦੱਸਿਆ ਕਿ ਸ਼ਿਕਾਇਤ ਦੇ ਆਧਾਰ ਤੇ ਥਾਣਾ ਰਾਮਾ ਮੰਡੀ ਸੀਪੀ ਜਲੰਧਰ ਵਿਖੇ ਐਫ ਆਈ ਆਰ 182 ਮਿਤੀ 16 8 2024 ਦਿਨ 3 ਤਿੰਨ ਬੀ ਐਨ ਐਸ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਦਾ ਚੱਲਦੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਿਛਲੇ ਕਈ ਦਿਨਾਂ ਤੋਂ ਜਿਹੜਾ ਸ਼ਹਿਰ ਦੇ ਵਿੱਚ ਇੱਕ ਗੈਨ ਜਿਹੜਾ ਗੈਨ ਚੱਲ ਰਿਹਾ ਸੀ ਕਿ ਜਿਹੜਾ ਕਿ ਰਾਤ ਦੇ ਸਮੇਂ ਇਤਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕਰਦੇ ਸਨ। ਤੋਂ ਇਸੇ ਸਬੰਧ ਦੇ ਵਿੱਚ ਇੱਕ ਵਾਰਦਾ ਜਿਹੜੀ 16-24 ਹੋਈ ਸੀਗੀ ਆਕੇ ਇਲੈਕਟ੍ਰੀਕਲ ਦੀ ਦੁਕਾਨ ਹੈਗੀ ਇਹ ਕਿ ਕਿ ਲੰਮਾ ਬਿੰਡ ਚੌਕ ਦੇ ਲਾਗੇ ਪੈਂਦੀ ਹੈ। ਤੋ ਇਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ 182 ਨੰਬਰ ਮੁਕੱਦਮਾ ਜਿਹੜਾ 16 8 ਨੂੰ ਡੰਗਰ ਚ ਕੀਤਾ ਸੀ ਫਾਣਾ ਰਾਮਾ ਮੰਡੀ ਦੇ ਵਿੱਚ ਤੋ ਉਹ ਸਿੱਧਕਾਨ ਦੇ ਉੱਤੇ ਕੁਝ ਜਿਹੜੇ ਸੈਂਸਿਟੀਵੀ ਕੈਮਰੇ ਸੀਗੇ ਔਰ ਬਲੈਕਸ਼ਾਕੀ ਜਿਹੜੇ ਸੀਗੇ ਸੀਸੀਟੀਵੀ ਕੈਮਰੇ ਆ ਉਡਾਲਿਆ ਦਾ ਮੁਖੌਸਾ ਰਾਮਾ ਮੰਡੀ ਵੱਲੋਂ ਤੇ ਮਿਤੀ 17 8 ਨੂੰ ਇੱਕ ਅਹਿਮ ਸਫਲਤਾ ਰਾਮਾ ਮੰਡੀ ਟੀਮ ਨੂੰ ਮਿਲੀ ਜਦੋਂ ਰਾਮਾ ਮੰਡੀ ਟੀਮ ਵੱਲੋਂ ਈ ਵਾਰਦਾਤਾ ਕਰਨ ਵਾਲੇ ਤਿੰਨ ਦੋਸ਼ੀ ਜੜੇ ਆ ਜਿਨ੍ਹਾਂ ਦੇ ਵਿੱਚ ਇੱਕ ਦੀਪਕ ਹੈ ਦੂਸਰੇ ਦਾ ਸੁਨੀਲ ਕੁਮਾਰ ਅਤੇ ਤੀਸਰੇ ਦਾ ਰੋਮਨ ਹੈ ਇਹਡੇ ਕੇ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ ਇਹਨਾਂ ਨੂੰ ਟੈਕਨੀਕਲ ਐਵਿਡੈਂਸ ਦੇ ਆਧਾਰ ਦੇ ਉੱਤੇ ਨਾਮਜ਼ਦ ਕਰਕੇ ਇਹਨਾਂ ਨੂੰ ਰੌਂਡ ਅਪ ਕੀਤਾ ਤੋਂ ਰੌਂਡ ਅਪ ਕਰਕੇ ਇਹਨਾਂ ਨੂੰ ਪੁੱਛਗਿੱਛ ਕੀਤੀ ਤੇ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੋਂ ਗ੍ਰਿਫਤਾਰੀ ਤੋਂ ਬਾਅਦ ਰਾਣ ਨੇ ਪੁੱਛਗਿੱਛ ਇਹਨਾਂ ਨੇ ਜਿਹੜਾ ਹੈਗਾ ਇਹਨਾਂ ਦੇ ਕੋਲੋਂ ਇਹਦਾ ਇਹਨੇ ਆਰ ਕੇ ਇਲੈਕਟ੍ਰੀਕਲ ਦੀ ਦੁਕਾਨ ਦੇ ਵਿੱਚ ਮੋਟਰਾਂ ਮੋਟਰਾਂ ਚੋਰੀ ਕੀਤੀਆਂ ਸੀਗੀਆਂ ਉਹ ਆਲੋਸ ਜਿਹੜੀਆਂ ਸਾਰੀਆਂ ਮੋਟਰਾਂ ਹੈਗੀਆਂ ਉਹ ਇਹਨਾਂ ਤੋਂ ਬਰਾਬਰ ਹੋ ਚੁੱਕੀਆਂ ਨੇ ਤੋਂ ਇਹਨਾਂ ਨੂੰ ਅੱਜ ਜਿਹੜਾ ਹੈਗਾ ਅ ਅੱਜ ਹੀ ਸਾਡੇ ਕੋਲ ਇੱਕ ਦਿਨ ਦੀ ਪੁਲਿਸ ਸਟੇਸ਼ਨ ਤੇ ਹੈਗੇ ਨੇ ਇਹਨਾਂ ਤੋਂ ਜਿਹੜੀ ਹੈਗੀਆਂ ਹੋਰ ਵੀ ਪੁੱਛ ਕੇ ਜਿਹੜੀਆਂ ਅਗੋਂ ਕੀਤੀ ਜਾ ਰਹੀ ਫਰਦਰੇ ਤਿੰਨ ਬੰਦੇ ਖੜੇ ਇਹਨਾਂ ਤੇ ਪਹਿਲਾ ਮੁਕਦਮਾ ਦਰਜ ਹੋ ਗਈ ਇਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਤਾਂ ਸੁਨੀਲ ਕੁਮਾਰ ਹੈ ਇੱਕ ਮੁਕਦਮਾ ਚੋਰੀ ਦਾ ਉਹਦੇ ਖਿਲਾਫ ਦਰਜ ਹੈ ਤੇ ਦੂਸਰਾ ਜਿਹੜਾ ਇਹਨਾਂ ਦਾ ਮੇਨ ਸੱਜਣਾ ਹੈਗਾ ਰੋਮਨ ਇਹਦੇ ਖਲਾਸ ਹੋਆ ਗਰਭਵਤ ਥਾਣੇ ਵਿੱਚ ਪੰਜ ਮਕਦਮੇ ਜਿਹੜੇ ਚੋਰੀ ਦੇ ਦਰਜ ਨੇ ਥੈਂਕ ਯੂ ਕਪਟਨ